ਉਹਨਾਂ ਨੂੰ ਮਨਾਉਣ ਦੇ ਕੀ ਕੁਝ ਕਾਰਨ ਹੋ ਸਕਦੇ ਨੇ? ਜਾਂ ਤਾਂ ਧਾਮੀ ਸਾਹਿਬ ਕਿਸੇ ਗੱਲ ਤੋਂ ਰੁੱਸ ਗਏ ਨੇ ਕਿ ਜੀ ਮੇਰੀ ਗੱਲ ਤੁਸੀਂ ਨਹੀਂ ਸੁਣ ਰਹੇ, ਆ ਚੱਕੋ ਅਸਤੀਫਾ ਮੇਰਾ।
ਹੂੰ ਹੂੰ ਕਿਉਂਕਿ ਤੁਸੀਂ ਦੇਖੋ ਨਾ ਕਿ ਜੇ ਹੁਣ ਉਹ ਮੰਨ ਜਾਂਦੇ ਨੇ, ਜੇ ਮੰਨ ਲਓ ਕਿ ਉਹ ਕਹਿੰਦੇ ਕਿ ਠੀਕ ਹੈ ਜੀ, ਮੈਂ akali dal ਦੇ ਲੀਡਰਾਂ ਨੇ ਪ੍ਰੈਸ਼ਰ ਪਾਇਆ ਹੈ ਤੇ ਮੈਂ ਜਿਹੜਾ ਹੈਗਾ ਹੁਣ ਇਹ ਚੀਜ਼ ਨੂੰ ਲੈ ਕੇ ਸਹਿਮਤ ਹੈਗਾ ਜਾਂ ਕਿਸ ਤਰ੍ਹਾਂ, ਫਿਰ ਤੇ ਉਹਨਾਂ ਦਾ ਉਹ ਕੁਐਸਚਨਿੰਗ ਹੋਰ ਜ਼ਿਆਦਾ ਹੋ ਜਾਏਗੀ ਨਾ। ਫਿਰ ਕੀ ਸੀਗਾ, ਫਿਰ ਇਹ ਸਿਰਫ ਇੱਕ ਸਟੰਟ ਸੀਗਾ। ਤੇ ਜਿਹੜੀਆਂ ਕੈਲਕੂਲੇਸ਼ਨਸ ਨੂੰ ਦੇਖਦੇ ਹੋਏ ਕਿ ਉਹ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਵਿਰੋਧ 'ਚ ਵੀ ਨਹੀਂ ਜਾਣਾ ਚਾਹੁੰਦੇ, ਕਿਤੇ ਨਾ ਕਿਤੇ akali dal Badal ਦੇ ਵਿਰੋਧ 'ਚ ਵੀ ਨਹੀਂ ਜਾਣਾ ਚਾਹੁੰਦੇ, ਫਿਰ ਉਹ ਸਾਰੀਆਂ ਕੈਲਕੂਲੇਸ਼ਨ ਕੈਲਕੂਲੇਟਿਵ ਮੈਜ਼ਰਸ ਨੂੰ ਲੈਂਦੇ ਹੋਏ ਤਾਂ ਉਹਨਾਂ ਤੇ ਅਸਤੀਫਾ ਦਿੱਤਾ ਹੈ ਤੇ ਉਹ ਵਕਾਰ ਆਪਣਾ ਡੇਗਣਗੇ ਕਿਉਂ?
ਠੀਕ
ਤੇ ਹੁਣ ਪੂਰੇ ਦਾ ਪੂਰਾ ਦਾਰੋਮਦਾਰ, ਪੂਰੀ ਦੀ ਪੂਰੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹੈਗੀ ਹੈ ਕਿ ਕਿਵੇਂ ਇਹ ਸਾਰੀ ਸਥਿਤੀ ਨੂੰ ਹੈਂਡਲ ਕਰਨਾ ਹੈ।
ਜੀ
ਜਾਂ ਤਾਂ ਉਹ ਫਰੰਟ ਫੁੱਟ ਤੇ ਆ ਕੇ ਜਿਹੜਾ ਹੈ ਦੁਬਾਰਾ ਬਕਾਇਦਾ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਹੈ ਮੀਟਿੰਗ ਸੱਦ ਕੇ ਉਹਨੂੰ ਹੈਂਡਲ ਕਰਦੇ ਨੇ, ਤੇ ਜਾਂ ਫਿਰ ਜਿਹੜਾ ਹੈਗਾ ਇਹ ਦੁਬਾਰਾ ਇਸੇ ਤਰੀਕੇ ਦੇ ਨਾਲ ਹੀ ਟਾਈਮ ਪਈ ਜਾਏਗਾ, ਉਧਰੋਂ ਜਿਹੜਾ ਹੈ akali dal ਦਾ ਪ੍ਰਧਾਨ ਵੀ ਚੁਣ ਲਿਆ ਜਾਏਗਾ, ਤੇ ਫਿਰ ਸ਼ਾਇਦ ਜਿੱਦਾਂ ਤੁਸੀਂ ਕਿਹਾ ਕਿ ਘੇਰਾਬੰਦੀ ਹੌਲੀ ਹੌਲੀ ਵੱਧ ਜਾਏਗੀ ਤੇ ਇਹਨਾਂ ਨੂੰ ਵੀ ਕਿਸੇ ਤਰੀਕੇ ਦੇ ਨਾਲ ਸੇਵਾ ਤੋਂ ਪਾਸੇ ਕਰ ਦਿੱਤਾ ਜਾਏਗਾ।
ਜੀ ਕਰ ਦਿੱਤਾ ਜਾਏਗਾ।
ਪਰ ਫਿਰ ਜਿੱਦਾਂ ਹੈਗਾ ਨਾ ਕਿ ਇਕੱਲੇ ਫੈਸਲੇ ਲੈਣ ਦੇ ਨਾਲ ਨਹੀਂ ਹੁੰਦਾ, ਫੈਸਲੇ ਨੂੰ ਇੰਪਲੀਮੈਂਟ ਕਰਵਾਉਣਾ ਵੀ ਉਹ ਉਹ ਵੀ ਜਿਹੜੀ ਜ਼ਿੰਮੇਵਾਰੀ ਆ ਕਿਤੇ ਨਾ ਕਿਤੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਸੀ, ਜਾਂ ਆਪਾਂ ਕਹਿ ਸਕਦੇ ਹਾਂ ਕਿ ਮੇਨਲੀ ਸ਼੍ਰੋਮਣੀ akali dal ਤੇ ਸ਼੍ਰੋਮਣੀ ਕਮੇਟੀ ਦੀ ਸੀ। ਕੋਲ ਅਸਤੀਫਿਆਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕੋਈ ਇੱਥੇ ਬਹੁਤਾ ਕੁਝ ਹਾਸਲ ਹੋਣ ਵਾਲਾ ਨਹੀਂ ਹੈਗਾ। ਅਸਤੀਫੇ ਸਿਰਫ ਇਹੀ ਨੇ ਕਿ ਜਿਹੜਾ ਬੰਦਾ ਅਸਤੀਫਾ ਦਿੰਦਾ ਹੈ, ਉਹ ਜੇ ਆਪਾਂ ਕਹਿ ਲਈਏ ਕਿ ਉਹ ਇੱਕ ਤਰ੍ਹਾਂ ਦਾ ਆਪਣਾ ਰੁਤਬਾ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਦੇਖੋ ਜੀ, ਮੈਂ ਤਾਂ ਉਸ ਵੇਲੇ ਜਿਹੜਾ ਹੈਗਾ ਕਿ ਮੈਂ ਉਹਨਾਂ ਦੇ ਕਹਿਣ ਤੇ ਗਲਤ ਫੈਸਲੇ ਨਹੀਂ ਲਏ।
akali dal ਦਾ ਵਫਦ ਖਾਸ ਤੌਰ ਦੇ ਉੱਤੇ ਪੁੱਜਾ ਜੀ ਧਾਮੀ ਸਾਹਿਬ ਨੂੰ ਮਨਾਉਣ ਦੇ ਲਈ।
ਜੀ।
ਇੱਕ ਪਾਸੇ ਜੇਕਰ ਕੋਈ ਬੰਦਾ ਆਪਣੀ ਜ਼ਿੰਮੇਵਾਰੀ ਲੈਂਦਾ ਹੋਇਆ ਅਸਤੀਫਾ ਦੇ ਰਿਹਾ ਤੇ ਉਹਨਾਂ ਦੀ ਪਾਰਟੀ ਦੇ ਬੰਦੇ ਹੀ welcome ਨਹੀਂ ਕਰ ਰਹੇ ਤਾਂ ਕੌਮ ਕਿੱਥੋਂ welcome ਕਰ ਲੇ?
ਹੂੰ ਹੂੰ
ਤੇ ਉਹਨਾਂ ਨੂੰ ਮਨਾਉਣ ਦੇ ਕੀ ਕੁਝ ਕਾਰਨ ਹੋ ਸਕਦੇ ਨੇ?
ਹੂੰ ਹੂੰ
ਜਾਂ ਤਾਂ ਧਾਮੀ ਸਾਹਿਬ ਕਿਸੇ ਗੱਲ ਤੋਂ ਰੁੱਸ ਗਏ ਨੇ ਕਿ ਜੀ ਮੇਰੀ ਗੱਲ ਤੁਸੀਂ ਨਹੀਂ ਸੁਣ ਰਹੇ, ਆ ਚੱਕੋ ਅਸਤੀਫਾ ਮੇਰਾ, ਇਸ ਕਰਕੇ ਗਏ ਨੇ ਉਹ ਮਨਾਉਣ ਵਾਸਤੇ।
ਹੂੰ ਹੂੰ ਉਹਦੀ ਜਿਹੜੀ ਉਹਦੀ ਜਿਹੜੀ ਟਾਈਮਿੰਗ ਹੈਗੀ ਹੈ ਨਾ ਕਿ ਉਧਰਲੇ ਬੰਨੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਬੇਟੀ ਦੀ ਰਿਸੈਪਸ਼ਨ ਜਿਹੜੀ ਆ ਉਹ ਚੱਲ ਰਹੀ ਸੀ।
ਜੀ।
ਤੁਸੀਂ ਇਹ ਦੇਖੋ ਕਿ ਕਿਤੇ ਨਾ ਕਿਤੇ ਜੋ ਇਹ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਕਿਸੇ ਡਿਸਕਸ਼ਨ ਚੋਂ ਆਇਆ ਹੋਇਆ ਨਹੀਂ ਹੈਗਾ, ਉਹਨਾਂ ਨੇ ਆਪ ਇਹ ਫੈਸਲਾ ਜਿਹੜਾ ਲਿਆ ਹੈਗਾ।
ਹੂੰ
ਉਹਨਾਂ ਨੂੰ ਲੱਗਿਆ ਕਿ ਸ਼ਾਇਦ ਵੀ ਮੈਂ ਆਪਣਾ ਜਿਹੜਾ ਰੁਤਬਾ ਹੈਗਾ ਉਸ ਨੂੰ ਬਰਕਰਾਰ ਇਸ ਤਰੀਕੇ ਦੇ ਨਾਲ ਹੀ ਰੱਖ ਸਕਦਾ ਹਾਂ।
ਜੀ।
ਤੇ ਬਕਾਇਦਾ ਜਿਵੇਂ ਤੁਸੀਂ ਦੱਸਿਆ ਕਿ ਡਾਕਟਰ ਦਲਜੀਤ ਸਿੰਘ ਚੀਮਾ ਤੇ ਨਾਲ ਹੋਰ ਜਿਹੜੇ ਅਕਾਲੀ ਲੀਡਰ ਹੈਗੇ ਨੇ ਉਹ ਮਨਾਉਣ ਦੇ ਲਈ ਗਏ ਨੇ। ਉਹਨਾਂ ਨੇ ਤੇ ਬਾਹਰ ਆ ਕੇ ਨਹੀਂ ਕਿਹਾ, ਪਰ ਜੋ ਖਬਰਾਂ ਨੇ ਉਹ ਇਹੀ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਅਜੇ ਹਾਲ ਦੀ ਘੜੀ ਮੰਨਣ ਦੀ ਕੋਈ ਗੱਲ ਜਿਹੜੀ ਆ ਉਹ ਨਹੀਂ ਲੱਗਦੀ ਹੈਗੀ। ਹਾਲ ਦੀ ਘੜੀ ਉਹ ਆਪਣੇ ਇਸ ਡਿਸੀਜਨ ਦੇ ਉੱਤੇ ਖੜੇ ਨੇ, ਕਿਉਂਕਿ ਤੁਸੀਂ ਦੇਖੋ ਨਾ ਕਿ ਜੇ ਹੁਣ ਉਹ ਮੰਨ ਜਾਂਦੇ ਨੇ, ਜੇ ਮੰਨ ਲਓ ਕਿ ਉਹ ਕਹਿੰਦੇ ਕਿ ਠੀਕ ਹੈ ਜੀ, ਮੈਂ akali dal ਦੇ ਲੀਡਰਾਂ ਨੇ ਪ੍ਰੈਸ਼ਰ ਪਾਇਆ ਹੈ ਤੇ ਮੈਂ ਜਿਹੜਾ ਹੈਗਾ ਹੁਣ ਇਹ ਚੀਜ਼ ਨੂੰ ਲੈ ਕੇ ਸਹਿਮਤ ਹੈਗਾ ਜਾਂ ਕਿਸ ਤਰ੍ਹਾਂ, ਫਿਰ ਤੇ ਉਹਨਾਂ ਦਾ ਉਹ ਕੁਐਸਚਨਿੰਗ ਹੋਰ ਜ਼ਿਆਦਾ ਹੋ ਜਾਏਗੀ ਨਾ। ਫਿਰ ਕੀ ਸੀਗਾ, ਫਿਰ ਇਹ ਸਿਰਫ ਇੱਕ ਸਟੰਟ ਸੀਗਾ, ਫਿਰ ਉਧਰਲੇ ਬੰਨੇ ਵੀ ਹੋਏਗਾ। ਤੇ ਜਿਹੜੀਆਂ ਕੈਲਕੂਲੇਸ਼ਨਸ ਨੂੰ ਦੇਖਦੇ ਹੋਏ ਕਿ ਉਹ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਵਿਰੋਧ 'ਚ ਵੀ ਨਹੀਂ ਜਾਣਾ ਚਾਹੁੰਦੇ, ਕਿਤੇ ਨਾ ਕਿਤੇ akali dal Badal ਦੇ ਵਿਰੋਧ 'ਚ ਵੀ ਨਹੀਂ ਜਾਣਾ ਚਾਹੁੰਦੇ।
ਠੀਕ
ਫਿਰ ਉਹ ਸਾਰੀਆਂ ਕੈਲਕੂਲੇਸ਼ਨ ਕੈਲਕੂਲੇਟਿਵ ਮੈਜ਼ਰਸ ਨੂੰ ਲੈਂਦੇ ਹੋਏ ਤਾਂ ਉਹਨਾਂ ਤੇ ਅਸਤੀਫਾ ਦਿੱਤਾ ਹੈ, ਤੇ ਉਹ ਵਕਾਰ ਆਪਣਾ ਡੇਗਣਗੇ ਕਿਉਂ? ਜੇ ਕਿਤੇ ਨਾ ਕਿਤੇ ਉਹ ਵਾਪਸ ਆ ਜਾਂਦੇ ਨੇ ਜਾਂ ਕਿਸ ਤਰ੍ਹਾਂ, ਫਿਰ ਤੇ ਹੋਰ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਤੇ ਸਵਾਲ ਜਿਹੜੇ ਬਹੁਤੇ ਵੱਡੇ ਪੱਧਰ ਤੇ ਉਠਾਏ ਜਾਣਗੇ, ਕਿਉਂਕਿ ਹੁਣ ਵੀ ਇਹੀ ਕੁਛ ਧਿਰਾਂ ਕਹਿ ਰਹੀਆਂ ਨੇ ਨਾ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਸੀ, ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜੀ ਸੱਤ ਮੈਂਬਰੀ ਦੀ ਅਕਾਲ ਤਖਤ ਸਾਹਿਬ ਵੱਲੋਂ ਸੌਂਪੀ ਗਈ ਸੀ, ਉਸ ਦੇ ਤਰੀਕੇ ਦੇ ਨਾਲ ਭਰਤੀ ਮੁਹਿੰਮ ਜੋ ਕੁਛ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਉਹ ਜਿਹੜੀ ਹੈ ਸੇਵਾ ਨਿਭਾਉਣੀ ਚਾਹੀਦੀ ਸੀ। ਸ਼੍ਰੋਮਣੀ ਕਮੇਟੀ ਵਾਲੇ ਬੰਨਿਓ ਭਾਵੇਂ ਤੁਸੀਂ ਅਸਤੀਫਾ ਦੇ ਦਿੰਦੇ, ਪਰ ਜੇ ਇਸ ਤਰ੍ਹਾਂ ਦਾ ਨਹੀਂ ਕਰਦੇ ਹੈਗੇ ਤੇ ਫਿਰ ਜੇ ਉਹ ਦੁਬਾਰਾ ਤੁਸੀਂ ਕਹਿੰਦੇ ਹੋ ਵੀ ਵਾਪਸ ਆ ਜਾਂਦੇ ਆ, ਉਹ ਤੇ ਫਿਰ ਆਪਣੇ ਆਪ ਹੀ ਸਵਾਲ ਹੋਰ ਜ਼ਿਆਦਾ ਉੱਠਣੇ ਹੈਗੇ।
ਇੱਕ ਪਾਸੇ ਕੁਝ ਕੁ ਅਕਾਲੀ ਪਹੁੰਚੇ ਹੋਏ ਨੇ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਲਈ ਤੇ ਦੂਜੇ ਪਾਸੇ ਤੁਸੀਂ ਤਸਵੀਰਾਂ ਬੀਤੇ ਦਿਨਾਂ ਤੋਂ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਆਨੰਦ ਕਾਰਜ ਦੀ ਦੇਖਦੇ ਆ ਰਹੇ ਹੋ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤਸਵੀਰਾਂ ਫੈਲ ਰਹੀਆਂ ਨੇ। ਤਸਵੀਰਾਂ ਉਹ ਵੀ ਸਾਹਮਣੇ ਆਈਆਂ ਨੇ ਜਿਸ ਵੇਲੇ SGPC ਦੇ ਮੈਂਬਰ ਸੁਖਬੀਰ ਸਿੰਘ ਬਾਦਲ ਦੇ ਘਰੇ ਬੈਠਕ ਦੇ ਲਈ ਪਹੁੰਚੇ ਨੇ।
ਹੂੰ
ਵਿਰੋਧੀ ਧਿਰ ਜਿਸ ਵੇਲੇ ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਸਵਾਲ ਚੁੱਕ ਰਿਹਾ ਹੈ, ਜਦ ਉਹ ਪ੍ਰਧਾਨ ਰਹਿ ਹੀ ਨਹੀਂ ਗਏ ਤੇ ਕਾਹਦੀਆਂ ਬੈਠਕਾਂ ਤੇ ਬੈਠਕਾਂ ਕੰਡਕਟ ਕਰਨ ਦਾ ਉਹਨਾਂ ਕੋਲ ਅਧਿਕਾਰ ਹੈ ਵੀ ਜਾਂ ਨਹੀਂ, ਜਾਂ ਉਹੀ ਇਹ ਤਮਾਮ ਕਹਿ ਲਓ ਲਾਣਾ ਹੈਗਾ ਜੋ ਬਸ ਪ੍ਰਧਾਨ ਜੀ ਪ੍ਰਧਾਨ ਜੀ ਕਹਿੰਦਾ ਮਗਰ ਤੁਰਦਾ ਰਹਿੰਦਾ।
ਹੂੰ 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 ਬਿਲਕੁਲ, ਇਹ ਕਦਮ ਜਿਹੜਾ ਹੈਗਾ ਨਾ, ਖਾਸ ਕਰਕੇ ਜਦੋਂ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਅਸਤੀਫਾ ਹੁੰਦਾ, ਉਸ ਤੋਂ ਬਾਅਦ ਇਹ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਕਿ ਵੱਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਅੰਤਰਿਮ ਕਮੇਟੀ ਦੇ ਜਿਹੜੇ ਲੀਡਰ ਹੈਗੇ ਨੇ ਉਹ ਬਕਾਇਦਾ ਉੱਥੇ ਦੇਖੇ ਗਏ ਨੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਹੈਗੀਆਂ ਨੇ। ਤੇ ਜੋ ਕਿਹਾ ਇਹ ਜਾ ਰਿਹਾ ਕਿ ਕਿਤੇ ਨਾ ਕਿਤੇ ਭਾਈ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਕੋਈ ਬਹੁਤਾ ਜ਼ਿਆਦਾ ਇਲਮ ਨਹੀਂ ਸੀ, ਜਾਂ ਆਪਾਂ ਕਹਿ ਲਈਏ ਨਾ ਕਿ ਕੋਈ ਮੂਵ ਇੱਦਾਂ ਦਾ ਹੋ ਜਾਂਦਾ ਹੈ ਕਿ ਜਿਹਦੀ ਤਿਆਰੀ ਨਹੀਂ ਹੁੰਦੀ, ਤੇ ਫਿਰ ਉਹ ਜਿਹੜਾ ਹੈਗਾ ਉਹਨਾਂ ਨੂੰ ਵੀ ਕਾਫੀ ਝਟਕਾ ਜਿਹਾ ਲੱਗਾ ਕਿ ਹੁਣ ਇਹਨੂੰ ਕਿਵੇਂ ਮੈਨੇਜ ਕਰਨਾ ਹੈ। ਉਹ ਮੈਨੇਜ ਕਰਨ ਦੇ ਤਰੀਕੇ ਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਲੰਮੀ ਵਾਰਤਾ ਦੋ ਤਿੰਨ ਘੰਟੇ ਉੱਥੇ ਜਾ ਕੇ ਮਿਲ ਕੇ ਆਏ ਨੇ। ਜੇ ਅਕਾਲੀ ਦਲ ਦੀ ਆਪਾਂ ਅਫੀਸ਼ੀਅਲ ਸਟੇਟਮੈਂਟ ਦੇਖੀਏ ਤੇ ਉਹ ਕਹਿੰਦੇ ਕਿ ਕੁਛ ਲੀਡਰ ਜਿਹੜੇ ਆ ਉਹ ਵਿਆਹ 'ਚ ਨਹੀਂ ਸੀ ਕਹਿੰਦੇ ਜਾ ਸਕੇ, ਤੇ ਫਿਰ ਉਹ ਵਧਾਈ ਵਗੈਰਾ ਦੇਣ ਲਈ ਜਿਹੜਾ ਹੈਗਾ ਏ ਉਹ ਆ ਗਏ। ਹੁਣ ਇਹ ਹੁਣ ਆਪਾਂ ਕਹਿ ਸਕਦੇ ਹਾਂ ਕਿ ਕੋਇਨਸੀਡੈਂਸ ਹੀ ਹੋ ਸਕਦਾ ਕਿ ਉਹ ਅੰਤਰਿਮ ਕਮੇਟੀ ਦੇ ਵੀ ਮੈਂਬਰ ਨੇ ਤੇ ਜਿਹੜਾ ਹੈਗਾ ਉਹ ਡਿਸਕਸ਼ਨ ਕਰਨ ਵੀ ਚਲੇ ਗਏ। ਦੂਜੇ ਬੰਨੇ ਜਿਹੜਾ ਹੈ ਵਿਰੋਧੀਆਂ ਦਾ ਇਹ ਕਹਿਣਾ ਬਿਲਕੁਲ ਇਹ, ਕਿਉਂਕਿ ਅਫੀਸ਼ੀਅਲ ਤੌਰ ਤੇ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਦੇ ਨਾਲ ਡਾਇਰੈਕਟ ਲਿੰਕ ਇਹਨਾਂ ਦਾ ਨਹੀਂ ਹੈਗਾ, ਉਹ ਸਿਰਫ ਇੱਕ ਐਜ਼ ਏ ਮੈਂਬਰ ਵਜੋਂ ਹੀ ਨੇ, ਭਰਤੀ ਦੇ ਦੌਰਾਨ ਤੁਸੀਂ ਦੇਖਿਆ ਹੋਵੇਗਾ। ਪਰ ਉਹ ਜਿਸ ਤਰੀਕੇ ਦੇ ਨਾਲ ਹਰੇਕ ਜਿਹੜਾ ਆਪਾਂ ਦੇਖਿਆ ਕਿ ਸੀਟ ਤੇ ਨੇ, ਹੌਟ ਸੀਟ ਤੇ ਤੇ ਉਹੀ ਨੇ ਨਾ, ਭਾਵੇਂ ਉਹਨੂੰ ਆਪਾਂ ਅਫੀਸ਼ੀਅਲੀ ਨਹੀਂ ਹੈਗੇ, ਜਿੱਦਾਂ ਹੁਣ ਭਰਤੀ ਪ੍ਰਕਿਰਿਆ ਹੋ ਗਈ ਹੈ, ਤੇ ਫਿਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ ਮਾਰਚ ਦੇ ਵਿੱਚ ਸ਼ਾਇਦ ਉਹਨਾਂ ਨੇ ਆਲਰੇਡੀ ਕਿਹਾ ਸੀ, ਤੇ ਦੁਬਾਰਾ ਜਿਹੜਾ ਹੈ ਤੁਸੀਂ ਉਹਨਾਂ ਨੂੰ ਪ੍ਰਧਾਨ ਦੀ ਸੀਟ ਤੇ ਦੇਖੋਗੇ ਵੀ ਫਿਰ ਉਹ ਅਫੀਸ਼ੀਅਲੀ ਕੰਡਕਟ ਕਰ ਸਕਦੇ ਨੇ। ਹੁਣ ਵੀ ਜਿਹੜਾ ਪਿੱਛੋਂ ਦੀ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਰਨ ਜਿਹੜਾ ਪੂਰੇ ਚੈਨਲ ਨੂੰ ਜਾਂ ਪੂਰੇ ਸਿਸਟਮ ਨੂੰ ਕੌਣ ਕਰ ਰਿਹਾ ਹੈ, ਤੇ ਇਹਦੇ ਨਾਲ ਹੀ ਆਪਾਂ ਲਿੰਕ ਕਰਕੇ ਦੇਖ ਸਕਦੇ ਹਾਂ।
ਬਿਲਕੁਲ ਜੀ, ਹਾਲ ਫਿਲਹਾਲ ਦੇ ਵਿੱਚ jathedar raghbir singh ਜੀ ਨੂੰ ਵੀ ਲੈ ਕੇ ਕਈ ਤਰੀਕੇ ਦੀਆਂ ਕਿਆਸ ਰਹੀਆਂ ਚੱਲਦੀਆਂ ਆ ਰਹੀਆਂ ਸੀ।
ਇਹਨਾਂ ਤਮਾਮ ਕਿਆਸਰਾਈਆਂ ਦੇ ਵਿਚਾਲੇ ਅਸੀਂ ਇਹ ਦੇਖੀਏ, ਕਈ ਤਰੀਕੇ ਦੇ ਸਵਾਲ ਉਹਨਾਂ ਦੇ ਉੱਤੇ ਖੜੇ ਕੀਤੇ ਗਏ। ਇਹ ਸਵਾਲ ਅਕਾਲੀ ਦਲ ਧੜੇ ਦੇ ਵੱਲੋਂ ਵੀ ਡੈਫੀਨਿਟਲੀ ਸੀਗੇ। ਹੁਣ jathedar raghbir singh ਨੂੰ ਵੀ ਘੇਰਿਆ ਜਾ ਰਿਹਾ, ਸਵਾਲ ਕੀਤੇ ਜਾ ਰਹੇ ਨੇ, ਘੇਰਾਬੰਦੀ ਭਾਵੇਂ ਅਸੀਂ
ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ।
ਹੋ ਗਈਆਂ ਨੇ।
ਵਿੱਚੋਂ ਤੇ ਇਹ ਵੀ ਖਬਰਾਂ ਆਈਆਂ ਸੀ ਕਿ ਜਥੇਦਾਰ ਸਿਰਫ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਨਾ, ਉਹ ਫਖਰੇ ਕੌਮ ਦਾ ਹੈਗਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਹੈ ਉਹ ਜਿਹੜਾ ਫੈਸਲਾ ਹੈ ਉਸ ਨੇ ਬਹੁਤ ਜ਼ਿਆਦਾ ਹਰਟ ਕੀਤਾ ਹੈ ਅਕਾਲੀ ਦਲ ਬਾਦਲ ਦੀ ਇਸ ਲੰਬੀ ਰਾਜਨੀਤੀ ਨੂੰ।
ਜੀ,
ਤੇ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਦੇਖੋ ਨਾ ਕਿ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਹੈਗਾ ਹੈ, ਅਸਤੀਫਾ ਦਿੰਦੇ ਹੋਏ ਉਹਨਾਂ ਨੇ ਮੁੱਖ ਪੱਖ ਕੀ ਰੱਖਿਆ ਹੈ? ਇੱਕ ਤਾਂ ਉਹਨਾਂ ਨੇ ਆਪਣੇ ਆਪ ਨੂੰ ਜਸਟੀਫਾਈ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਜਥੇਦਾਰਾਂ ਨੂੰ ਸੈਕ ਕਰ ਸਕਦੀ ਹੈ, ਕੱਢ ਸਕਦੀ ਹੈ। ਇਹੀ ਉਹਨਾਂ ਨੇ ਬਕਾਇਦਾ ਤੁਸੀਂ ਜੋ ਉਹਦੇ ਮੂਲ ਤੱਤ ਦੇਖਣੇ ਹੋਣ। ਦੂਜਾ ਉਹਨਾਂ ਨੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਫਿੰਗਰ ਪੁਆਇੰਟ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ, ਕਿ ਉਹਨਾਂ ਦਾ ਜਿਹੜਾ ਉਹ ਬਿਆਨੀਆ ਹੈਗਾ ਉਹ ਪੜ੍ਹ ਕੇ ਜਿਹੜਾ ਹੈਗਾ ਮੇਰਾ ਦਿਲ ਜਿਹੜਾ ਹੈਗਾ ਕਿਤੇ ਨਾ ਕਿਤੇ ਮੈਂ ਭਾਵੁਕ ਹੋਇਆ। ਤੇ ਉਹਨਾਂ ਨੂੰ ਲੈ ਕੇ ਜਾਂ ਅੰਦਰਲੀਆਂ ਜਿਹੜੀਆਂ ਕਨਸੋਹਾਂ ਨੇ ਕਿ ਇਸ ਤਰ੍ਹਾਂ ਦੀ ਘੇਰਾਬੰਦੀ ਕਿਤੇ ਨਾ ਕਿਤੇ ਸ਼ੁਰੂ ਹੋ ਗਈ ਹੈ। ਹੁਣ ਇਹ ਜਥੇਦਾਰ ਸਾਹਿਬ ਨੇ ਦੇਖਣਾ ਹੈ ਕਿ ਕੀ ਸੁਸਾਈਡ ਕਰਨਾ ਹੈ ਜਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਸ਼ਹਾਦਤ ਹੋਣੀ, ਕਿਉਂਕਿ ਮਿਡਲ ਵੇ ਕੋਈ ਨਹੀਂ ਹੈਗਾ। ਜੇ ਤੁਸੀਂ ਕਹੋ ਨਾ ਕਿ ਜੇ ਉਹ ਅਹੁਦਾ ਛੱਡ ਕੇ, ਵਿੱਚੋਂ ਤੇ ਇਹ ਵੀ ਖਬਰਾਂ ਆ ਰਹੀਆਂ ਸੀ ਕਿ ਪਹਿਲਾਂ ਅਸਤੀਫਾ ਕੌਣ ਦੇਵੇਗਾ, ਜਾਂ ਕਿ ਇਹ ਵੀ ਆ ਰਿਹਾ ਸੀ ਕਿ ਸ਼ਾਇਦ ਜਥੇਦਾਰ ਸਾਹਿਬ ਜਦੋਂ ਯੂਕੇ ਤੋਂ ਗਏ ਨੇ ਤੇ ਸ਼ਾਇਦ ਜਾ ਕੇ ਅਸਤੀਫਾ ਦੇ ਦੇਣਗੇ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਜਿਹੜੇ ਆਪਾਂ ਕਹਿ ਲਈਏ ਕਿ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਅਸਤੀਫਾ ਦੇ ਦਿੱਤਾ। ਤੇ ਹੁਣ ਪੂਰੇ ਦਾ ਪੂਰਾ ਦਾਰੋਮਦਾਰ, ਪੂਰੀ ਦੀ ਪੂਰੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹੈਗੀ ਹੈ ਕਿ ਕਿਵੇਂ ਇਹ ਸਾਰੀ ਸਥਿਤੀ ਨੂੰ ਹੈਂਡਲ ਕਰਨਾ ਹੈ।
ਜੀ
ਜਾਂ ਤਾਂ ਉਹ ਫਰੰਟ ਫੁੱਟ ਤੇ ਆ ਕੇ ਜਿਹੜਾ ਹੈ ਦੁਬਾਰਾ ਬਕਾਇਦਾ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਹੈ ਮੀਟਿੰਗ ਸੱਦ ਕੇ ਉਹਨੂੰ ਹੈਂਡਲ ਕਰਦੇ ਨੇ, ਤੇ ਜਾਂ ਫਿਰ ਜਿਹੜਾ ਹੈਗਾ ਇਹ ਦੁਬਾਰਾ ਇਸੇ ਤਰੀਕੇ ਦੇ ਨਾਲ ਹੀ ਟਾਈਮ ਪਈ ਜਾਏਗਾ, ਉਧਰੋਂ ਜਿਹੜਾ ਹੈ ਅਕਾਲੀ ਦਲ ਦਾ ਪ੍ਰਧਾਨ ਵੀ ਚੁਣ ਲਿਆ ਜਾਏਗਾ, ਤੇ ਫਿਰ ਸ਼ਾਇਦ ਜਿੱਦਾਂ ਤੁਸੀਂ ਕਿਹਾ ਕਿ ਘੇਰਾਬੰਦੀ ਹੌਲੀ ਹੌਲੀ ਵੱਧ ਜਾਏਗੀ ਤੇ ਇਹਨਾਂ ਨੂੰ ਵੀ ਕਿਸੇ ਤਰੀਕੇ ਦੇ ਨਾਲ ਸੇਵਾ ਤੋਂ ਪਾਸੇ ਕਰ ਦਿੱਤਾ ਜਾਏਗਾ।
ਜੀ ਕਰ ਦਿੱਤਾ ਜਾਏਗਾ।
ਤੇ ਕੌਮ ਫਿਰ ਉਹ ਸਾਰੇ ਨੂੰ ਕਿਵੇਂ ਲੈਂਦੀ ਹੈਗੀ ਆ, ਕਿਉਂਕਿ ਆਪਸ਼ਨਸ ਦੋ ਹੀ ਨੇ। ਕਿਉਂਕਿ ਜਿੱਦਾਂ ਆਪਾਂ ਪਹਿਲਾਂ ਕਹਿ ਕੇ ਆਏ ਨਾ ਕਿ ਜਦੋਂ ਦੋ ਦੇ ਫੈਸਲੇ ਆਏ ਸੀ ਤੇ ਇੱਕ ਵਾਰ ਲੱਗਿਆ ਸੀ ਕਿ ਸ਼ਾਇਦ ਸਾਡੇ ਜਥੇਦਾਰਾਂ ਦੇ ਵਿੱਚੋਂ ਅਕਾਲੀ ਫੂਲਾ ਸਿੰਘ ਦੀ ਜਿਹੜੀ ਹੈ ਆਭਾ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈਗੀ ਹੈ, ਪਰ ਫਿਰ ਜਿੱਦਾਂ ਹੈਗਾ ਨਾ ਕਿ ਇਕੱਲੇ ਫੈਸਲੇ ਲੈਣ ਦੇ ਨਾਲ ਨਹੀਂ ਹੁੰਦਾ, ਫੈਸਲੇ ਨੂੰ ਇੰਪਲੀਮੈਂਟ ਕਰਵਾਉਣਾ ਵੀ ਉਹ ਉਹ ਵੀ ਜਿਹੜੀ ਜ਼ਿੰਮੇਵਾਰੀ ਹੈ ਕਿਤੇ ਨਾ ਕਿਤੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਸੀ, ਜਾਂ ਆਪਾਂ ਕਹਿ ਸਕਦੇ ਹਾਂ ਕਿ ਮੇਨਲੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਸੀ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਹੈਗੀ। ਪਰ ਹੁਣ ਜਿਹੜਾ ਹੈ ਅੱਗੇ ਜਥੇਦਾਰ ਸਾਹਿਬ ਨੂੰ ਫਰੰਟ ਫੁੱਟ ਤੇ ਆ ਕੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਹੱਥਾਂ ਦੇ ਵਿੱਚ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਨਾ ਚਾਹੀਦਾ ਹੈ, ਕੌਮ ਨੂੰ ਜਿਹੜਾ ਹੈ ਲੀਡ ਕਰਨਾ ਚਾਹੀਦਾ ਹੈ, ਨਾ ਕਿ ਕਿਤੇ ਇੱਕ ਧੜੇ ਬਾਰੇ ਜਿਹੜਾ ਹੈ ਉਹ ਸੋਚਣਾ ਚਾਹੀਦਾ ਹੈ। ਬਾਕੀ ਉਮੀਦ ਤੇ ਸਿੱਖ ਸੰਗਤਾਂ ਇਹੀ ਕਰਦੀਆਂ ਨੇ ਕਿ ਦੁਬਾਰਾ ਜਿਹੜਾ ਹੈ ਗਿਆਨੀ ਗੁਰਬਚਨ ਸਿੰਘ ਵਾਲੇ ਹਾਲਾਤ ਨਹੀਂ ਵਾਪਰਨਗੇ। ਬਾਕੀ ਜੋ ਕੁਝ ਹੋਣਾ ਹੈ, ਜਿਹੜੇ ਜਿਹੜੇ ਸਿੰਘ ਤੋਂ ਜਿਹੜੀ ਸੇਵਾ ਮਹਾਰਾਜ ਨੇ ਲੈਣੀ ਹੈ ਉਹ ਤਾਂ ਆਪ ਹੀ ਲੈਣੀ ਹੈ, ਉਹ ਆਪ ਵਰਤ ਕੇ ਲੈ ਲੈਂਦੇ ਨੇ। ਪਰ ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਹੈ ਨਾ ਕਿ ਬੰਦਾ ਚਾਹੇ ਲੱਖ ਕੋਸ਼ਿਸ਼ਾਂ ਕਰਦੇ, ਜੋ ਚੀਜ਼ਾਂ ਮਹਾਰਾਜ ਨੇ ਨਹੀਂ ਲਿਖੀਆਂ ਹੁੰਦੀਆਂ ਉਹ ਨਹੀਂ ਹੋਣੀਆਂ।
ਇੱਕ ਇਕੱਲੇ ਬੰਦੇ ਦੀ ਈਗੋ ਦੇ ਕਾਰਨ ਜਾਂ ਇਕੱਲੇ ਇੱਕ ਧੜੇ ਦੀ ਈਗੋ ਦੇ ਕਾਰਨ ਇਹ ਤਮਾਮ ਚੀਜ਼ਾਂ ਵਾਪਰ ਰਹੀਆਂ ਨੇ, ਕਿਉਂਕਿ ਅਸੀਂ ਇੱਥੇ ਇਹ ਵੀ ਵੇਖਣਾ ਹੈ ਕਿ ਅਸਤੀਫਿਆਂ ਦੇ ਨਾਲ ਕੀ ਕੁਝ ਹਾਸਲ ਹੋ ਰਿਹਾ ਹੈ, ਅਸਤੀਫਿਆਂ ਦੀ ਇਸ ਖੇਡ ਦੇ ਵਿੱਚ ਜਿੱਤ ਹੋ ਰਹੀ ਹੈ ਤਾਂ ਕਿਸ ਦੀ, ਕੌਮ ਦੀ ਜਾਂ ਉਸ ਇਕੱਲੇ ਇੱਕ ਅਜਿਹੇ ਧੜੇ ਦੀ ਜਿਸ ਨੇ ਜੋ ਹੰਕਾਰ ਦੇ ਵਿੱਚ ਬੈਠਾ ਹੈ, ਜੋ ਈਗੋ ਦੇ ਵਿੱਚ ਬੈਠਾ ਹੈ।
ਹੂੰ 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 ਜੀ ਬਿਲਕੁਲ, ਅਸਤੀਫਿਆਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕੋਈ ਇੱਥੇ ਬਹੁਤਾ ਕੁਝ ਹਾਸਲ ਹੋਣ ਵਾਲਾ ਨਹੀਂ ਹੈਗਾ। ਅਸਤੀਫੇ ਸਿਰਫ ਇਹੀ ਨੇ ਕਿ ਜਿਹੜਾ ਬੰਦਾ ਅਸਤੀਫਾ ਦਿੰਦਾ ਹੈ, ਉਹ ਜੇ ਆਪਾਂ ਕਹਿ ਲਈਏ ਕਿ ਉਹ ਇੱਕ ਤਰ੍ਹਾਂ ਦਾ ਆਪਣਾ ਰੁਤਬਾ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਦੇਖੋ ਜੀ, ਮੈਂ ਤਾਂ ਉਸ ਵੇਲੇ ਜਿਹੜਾ ਹੈਗਾ ਕਿ ਮੈਂ ਉਹਨਾਂ ਦੇ ਕਹਿਣ ਤੇ ਗਲਤ ਫੈਸਲੇ ਨਹੀਂ ਨੇ, ਪਰ ਭਾਈ ਤੁਸੀਂ ਉਹਨਾਂ ਦੇ ਖਿਲਾਫ ਵੀ ਖੜੇ ਨਹੀਂ ਹੋਏ, ਇਹ ਵੀ ਤਾਂ ਇੱਕ ਫੈਸਲਾ ਹੈਗਾ ਨਾ। ਜੇ ਹੁਣ ਆਪਾਂ ਕਹਿ ਲਈਏ ਕਿ ਜੇ ਜਿੱਦਾਂ ਆਪਾਂ ਸਟਾਰਟਿੰਗ 'ਚ ਗੱਲ ਕਰਕੇ ਆਏ ਕਿ ਜੇ ਭਾਈ ਹਰਜਿੰਦਰ ਸਿੰਘ ਧਾਮੀ ਹੋਣੀ, ਚਲੋ ਠੀਕ ਹੈ, ਸ਼੍ਰੋਮਣੀ ਕਮੇਟੀ ਤੋਂ ਅਸਤੀਫਾ ਦਿੱਤਾ, ਹਾਂ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਹੂ ਬਹੂ ਉਸੇ ਤਰੀਕੇ ਦੇ ਨਾਲ ਫੈਸਲੇ ਜਿਹੜੇ ਨੇ ਅਸੀਂ ਲਾਗੂ ਕਰਨੇ ਨੇ, ਭਰਤੀ ਪ੍ਰਕਿਰਿਆ ਅਸੀਂ ਉਸੇ ਤਰੀਕੇ ਦੇ ਨਾਲ ਕਰਨੀ ਹੈ। ਔਰ ਪਾਸਟ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਐਗਜ਼ਾਮਪਲਸ ਇਸ ਤਰੀਕੇ ਦੀਆਂ ਮਿਲ ਜਾਂਦੀਆਂ ਨੇ, ਖਾਸ ਕਰਕੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣੀ ਜਿਹੜੇ ਹੈਗੇ ਨੇ, ਉਹਨਾਂ ਦੇ ਉੱਤੇ ਕਈ ਵਾਰੀ ਇੱਕ ਵਾਰ ਉਹ ਜੇਲ੍ਹ ਦੇ ਵਿੱਚ ਸਨ ਤੇ ਸਟੇਟ ਬਕਾਇਦਾ ਪ੍ਰੈਸ਼ਰ ਪਾ ਰਹੀ ਸੀ ਉਹਨਾਂ ਤੇ, ਇੰਡੀਅਨ ਸਟੇਟ, ਕਿ ਤੁਸੀਂ ਜਿਹੜਾ ਹੈ ਅਸਤੀਫਾ ਦੇ ਦਿਓ ਕਿ ਅਸੀਂ ਸ਼੍ਰੋਮਣੀ ਕਮੇਟੀ ਦੀ ਵਾਗਡੋਰ ਜਿਹੜੀ ਹੈ ਤੇ ਉਹ ਕਿਸੇ ਆਪਾਂ ਕਹਿ ਲਈਏ ਕਿ ਸਟਰੋਂਗ ਹੱਥਾਂ ਦੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੇ। ਉਹਨਾਂ ਨੇ ਨਹੀਂ ਦਿੱਤਾ ਅਸਤੀਫਾ। ਉਹਨਾਂ ਕੋਲ ਵੱਖ-ਵੱਖ ਤਰੀਕੇ ਦੇ ਨਾਲ ਅਪਰੋਚ ਹੋਈ, ਕੁਛ ਅੰਦਰਲੇ ਲੀਡਰਾਂ ਦੇ ਵੱਲੋਂ ਕਹਿ ਕੇ ਭੇਜਿਆ ਗਿਆ, ਉਹਨਾਂ ਨੇ ਤਾਂ ਵੀ ਉਦੋਂ ਉਸ ਟਾਈਮ ਤੇ ਅਸਤੀਫਾ ਨਹੀਂ ਦਿੱਤਾ। ਉਹ ਬਕਾਇਦਾ ਉਸ ਟਾਈਮ ਖੜੇ ਹੈਗੇ ਨੇ, ਉਹ ਕਹਿੰਦੇ ਕਿ ਚਾਹੇ ਮੈਨੂੰ ਫਾਂਸੀ ਲਗਾ ਦਿੱਤੀ ਜਾਵੇ, ਮੈਂ ਜਿਹੜਾ ਹੈਗਾ ਕਿ ਇਸ ਗੱਲ ਤੋਂ ਤਾਂ ਮੈਂ ਭਗੌੜਾ ਨਹੀਂ ਹੋਵਾਂਗਾ। ਭਾਵੇਂ ਆਪਾਂ ਉਹਨਾਂ ਦੀ ਕੁਛ ਰਾਜਨੀਤੀ ਦੇ ਕੁਛ ਹਿੱਸੇ ਤੋਂ ਸਹਿਮਤ ਹੋਈਏ ਜਾਂ ਨਾ ਹੋਈਏ, ਪਰ ਕਈ ਗੱਲਾਂ ਤੋਂ ਸਿਧਾਂਤਕ ਪੱਖ ਤੋਂ ਉਹ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਗੱਲਾਂ ਤੋਂ ਕਲੀਅਰ ਹੈਗੇ ਸਨ।
ਠੀਕ ਜੀ।
ਤੇ ਇਹੀ ਤਰੀਕਾ ਜਿਹੜੀਆਂ ਇਹੀ ਆਪਾਂ ਕਹਿ ਲਈਏ ਕਿ ਐਗਜ਼ਾਮਪਲਸ ਹੁੰਦੀਆਂ ਨੇ ਜਿਹੜੀਆਂ ਇਤਿਹਾਸ ਬਣਦੀਆਂ ਨੇ। ਹੁਣ ਇਤਿਹਾਸ ਦੇ ਵਿੱਚ ਚੀਜ਼ਾਂ ਪੈ ਗਈਆਂ ਨੇ, ਜਿਹੜੇ ਜਿਹੜੇ ਲੀਡਰ ਸਾਹਮਣੇ ਖੜੇ ਨੇ, ਜਿਹੜੇ ਜਿਹੜੇ ਲੀਡਰਸ ਨੇ ਅਸਤੀਫਾ ਦਿੱਤਾ, ਇਹ ਸਾਰਾ ਕੁਝ ਹੁਣ ਇਤਿਹਾਸ ਦਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਹਿੱਸਾ ਹੈ। ਅਸਤੀਫੇ ਦੇ ਕੇ ਪਿੱਛੇ ਹਟਣਾ ਇਹ ਕੋਈ ਬਹੁਤੀ ਸੂਝਵਾਨ ਵਾਲੀ ਗੱਲ ਨਹੀਂ ਹੁੰਦੀ ਹੈਗੀ। ਤੁਹਾਨੂੰ ਫੈਸਲੇ ਕਰਨੇ ਚਾਹੀਦੇ ਆ, ਡਟ ਕੇ ਜਿਹੜਾ ਹੈ ਮੁਕਾਬਲਾ ਕਰਨਾ ਚਾਹੀਦਾ, ਨਾ ਕਿ ਬੈਕ ਆਊਟ ਕਰਨਾ ਚਾਹੀਦਾ।